ਗਰਮੀ ਦੀ ਵਜ੍ਹਾ ਨਾਲ ਬਾਗਬਾਨ ਪ੍ਰੇਸ਼ਾਨ, ਤਪਦੀ ਗਰਮੀ ਦਾ ਲੀਚੀ ਦੀ ਫਸਲ ਤੇ ਪਿਆ ਅਸਰ, ਤੀਹ ਫੀਸਦੀ ਦੇ ਕਰੀਬ ਲੀਚੀ ਦੀ ਫਸਲ ਹੋਈ ਖਰਾਬ, ਬਾਗਬਾਨ ਸਰਕਾਰ ਤੋਂ ਮੁਆਵਜ਼ੇ ਦੀ ਲਗਾ ਰਹੇ ਗੁਹਾਰ। ਜ਼ਿਲ੍ਹਾ ਪਠਾਨਕੋਟ, ਜਿਸ ਨੂੰ ਸਮੇਂ ਦੀਆਂ ਸਰਕਾਰਾਂ ਵੱਲੋਂ ਲੀਚੀ ਜ਼ੋਨ ਦੇ ਨਾਮ ਤੋਂ ਨਵਾਜਿਆ ਗਿਆ ਸੀ, ਕਿਉਂਕਿ ਜ਼ਿਲ੍ਹਾ ਪਠਾਨਕੋਟ ਵਿਖੇ ਦੇਸ਼ ਦੀ ਸਭ ਤੋਂ ਵੱਧ ਲੀਚੀ ਦੀ ਪੈਦਾਵਾਰ ਕੀਤੀ ਜਾਂਦੀ ਹੈ ਅਤੇ ਇਸ ਦੀ ਪੈਦਾਵਾਰ ਸਮੁੱਚੇ ਦੇਸ਼ ਸਣੇ ਵਿਦੇਸ਼ਾਂ 'ਚ ਵੀ ਭੇਜੀ ਜਾਂਦੀ ਹੈ, ਪਰ ਇਸ ਵਾਰ ਲੀਚੀ ਬਾਗਬਾਨਾਂ ਦੇ ਚਿਹਰੇ ਉਤਰੇ ਹੋਏ ਦਿਸ ਰਹੇ ਨੇ, ਜਿਸ ਦੀ ਵਜ੍ਹਾ ਹੈ ਗਰਮੀ। ਗਰਮੀ ਦੇ ਪ੍ਰਕੋਪ ਦੀ ਵਜ੍ਹਾ ਨਾਲ ਇਸ ਵਾਰ ਲੀਚੀ ਦੀ ਫਸਲ ਕਾਫੀ ਪ੍ਰਭਾਵਿਤ ਹੋਈ ਹੈ। ਗਰਮੀ ਦੀ ਵਜ੍ਹਾ ਨਾਲ ਇਸ ਵਾਰ ਲੀਚੀ ਦਾ ਫਲ ਦਰਖਤਾਂ ਉੱਤੇ ਹੀ ਫਟਣਾ ਸ਼ੁਰੂ ਹੋ ਗਿਆ ਹੈ, ਜਿਸ ਕਰਕੇ ਉਹ ਲੀਚੀ ਦੀ ਪੈਦਾਵਾਰ ਕਿਤੇ ਵੀ ਵੇਚੀ ਨਹੀਂ ਜਾ ਸਕਦੀ। ਇਸ ਕਰਕੇ ਬਾਗਬਾਨ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਸਬੰਧੀ ਜਦ ਬਾਗਬਾਨਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਵਾਰ ਸਰਦੀ ਦਾ ਮੌਸਮ ਲੇਟ ਗਿਆ ਅਤੇ ਉਸ ਦੇ ਬਾਅਦ ਜਦ ਲੀਚੀ ਨੂੰ ਫਲ ਪਿਆ ਤਾਂ ਗਰਮੀ ਇੱਕਦਮ ਵੱਧ ਗਈ, ਜਿਸ ਵਜ੍ਹਾ ਨਾਲ ਲੀਚੀ ਦਾ ਫਲ ਖਰਾਬ ਹੋਣਾ ਸ਼ੁਰੂ ਹੋ ਗਿਆ ਹੈ ਅਤੇ ਦਰਖਤ ਦੇ ਉੱਤੇ ਹੀ ਸੁੱਕਣ ਲੱਗ ਪਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਕਿਸਾਨਾਂ ਦੀ ਜੇਕਰ ਕੋਈ ਫਸਲ ਖਰਾਬ ਹੁੰਦੀ ਹੈ ਤਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਮੁਆਵਜ਼ਾ ਦੇ ਉਹਨਾਂ ਦੀ ਬਾਂਹ ਫੜੀ ਜਾਂਦੀ ਹੈ, ਪਰ ਬਾਗਬਾਨਾਂ ਲਈ ਅਜਿਹਾ ਕੋਈ ਵੀ ਪ੍ਰਾਵਧਾਨ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ। ਇਸ ਲਈ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਬਾਗਬਾਨਾਂ ਨੂੰ ਵੀ ਫਸਲ ਖਰਾਬ ਹੋਣ ਤੇ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹ ਆਪਣੇ ਨੁਕਸਾਨ ਦੀ ਭਰਪਾਈ ਕਰ ਸਕਣ।
नाम है आपका?
मेरा नाम रफ़ी है जी।
ये लीची की फसल को क्या दिक्कत आ रही है इस बार?
इसको दिक्कत है जी, अब के जो है इसमें चेप पड़ा है और एक फटी ज़्यादा, गर्मी से फूली नहीं, गर्मी की वजह से जी।
ठीक है।
गर्मी की मार पड़ रही है ज़्यादा।
ठीक है।
ये है जी, गर्मी की वजह से फूली नहीं जी, ना बनी।
कितने फीसदी फसल जो है वो खराब हुई?
फीसदी तो जो है जी बीस परसेंट फसल खराब होगी, पच्चीस।
पिछली बार से?
पिछली बार से पच्चीस तीस पैसे खराब खराब हो रही है जी, इस गर्मी की वजह से जी। चो चोटी की ज़्यादा खराब होगी जी लीची, और वैसे जोतते ही फट रही है जी।
ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ ਲੀਚੀ ਦੇ, ਅ, ਕਿੰਨਾ ਕੁ ਪੈਦਾਵਾਰ ਹੋਈ ਹੈ?
ਅਹ ਲੀਚੀ ਜ਼ੋਨ ਤੇ ਡਿਕਲੇਅਰ ਕਰਤਾ, ਲੀਚੀ ਦੇ ਲੀਚੀ ਸਟੇਟ ਬਣਾਤੀ ਹੈ, ਜ਼ੋਨ ਡਿਕਲੇਅਰ ਕਰਤਾ ਜਿਹੜਾ, ਉਹਦੇ ਵਾਸਤੇ ਫਾਇਦਾ ਤਾਂ ਕਿਸਾਨਾਂ ਨੂੰ ਤਾਂ ਇਹ ਹੈ ਕਿ ਜੇ ਕਿਸਾਨਾਂ ਨੂੰ ਪ੍ਰੋਪਰ ਫੈਸਿਲਿਟੀ ਮਿਲੇ ਉੱਥੋਂ। ਫਿਰ ਨੰਬਰ ਦੋ ਵੀ ਇਸ ਵਾਰੀ ਸਰਦੀ ਗਈ ਲੇਟ। ਲੇਟ ਆਉਣ ਨਾਲ ਕੀ ਹੋਇਆ ਵੀ ਬੂਰ ਜਿਹੜਾ ਸੀਗਾ ਇਹਦਾ ਲੀਚੀ ਦਾ, ਉਹ ਵੀ ਲੇਟ ਆਇਆ। ਲੇਟ ਆਉਣ ਨਾਲ ਕੀ ਹੋਇਆ ਕਿ ਲੀਚੀ ਪ੍ਰੋਪਰ ਮੈਚੁਰ ਨਹੀਂ ਹੋਈ, ਪ੍ਰੋਪਰ ਜਿਵੇਂ ਸਾਈਜ਼ ਬਣਨਾ ਚਾਹੀਦਾ ਉਹ ਬਣੀ ਨਹੀਂ। ਫਿਰ ਉਹਦੇ ਬਾਅਦ ਗਰਮੀ ਇੱਕਦਮ ਆਈ। ਜੇ ਅੱਗੇ ਆਂਦਾ ਸੀ ਟੈਂਪਰੇਚਰ ਬੜਾ ਤਰੀਕੇ ਨਾਲ ਆਂਦਾ ਸੀ, ਬੜੇ ਆਰਾਮ ਨਾਲ। ਹੁਣ ਗਲੋਬਲ ਵਾਰਮਿੰਗ 'ਚ ਚੇਂਜਸ ਆ ਗਈਆਂ, ਸਭ ਨੂੰ ਪਤਾ ਲੱਗ ਰਿਹਾ ਹੈ। ਉਹਦੇ ਨਾਲ ਕੀ ਹੋ ਰਿਹਾ ਵੀ ਜੇ ਗਰਮੀ ਪੈ ਜਾਂਦੀ ਹੈ, ਗਰਮੀ ਪਈ, ਪਹਿਲੇ ਫਿਰ ਹਲਕੀ ਜਿਹੀ ਬਾਰਿਸ਼, ਪਿੱਛੋਂ ਫਿਰ ਗਰਮੀ ਤੇ ਲੀਚੀ ਹੋ ਗਈ ਕਰੈਕ।
ਉਹਦੇ ਨਾਲ ਕੀ ਹੋ ਗਿਆ ਵੀ ਲੀਚੀ ਕਰੈਕ ਹੋਣ ਨਾਲ ਉਹ ਲੀਚੀ ਜਿਹੜੀ ਕਰੈਕ ਹੈ, ਉਹ ਉਹ ਨਾ ਕੋਈ ਤੋੜਦਾ ਉਹਨੂੰ ਤੇ ਨਾ ਉਹਨੂੰ ਕੋਈ ਖਰੀਦਦਾ। ਉਹਦੇ ਨਾਲ ਕੀ ਹੋਇਆ, ਕਿਸਾਨ ਦਾ ਤਾਂ ਹੋ ਗਿਆ ਨੁਕਸਾਨ। ਜੇ ਵਪਾਰੀ ਦਾ ਨੁਕਸਾਨ ਹੋਇਆ ਤਾਂ ਉਹਦੇ ਨਾਲ ਕਿਸਾਨ ਦਾ ਨੁਕਸਾਨ ਡੈਫੀਨਿਟ ਹੋਇਆ। ਜੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਉਹ ਤਾਂ ਮਰ ਗਿਆ। ਇਸੇ ਔਖੇ ਵੇਲੇ ਵੇਲੇ ਸਰਕਾਰ ਨੂੰ ਚਾਹੀਦਾ ਹੈ ਵੀ ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਇੰਨਾ ਸਮਰੱਥ ਬਣਾਓ ਕਿ ਉਹ ਤੁਹਾ- ਅ- ਹਮੇਸ਼ਾ ਕੋਈ ਚੀਜ਼ ਤੁਹਾਡੇ ਤੋਂ ਮੰਗਣ ਤੋਂ ਵਾਂਝੇ ਹੋ ਜਾਣ। ਉਸ ਤਰੀਕੇ ਨਾਲ ਕਿਸਾਨਾਂ ਨੂੰ ਚਲਾਓ।
ਸਰ, ਇਸ ਵਾਰ ਕਿੰਨੀ ਕੁ ਉਮੀਦ ਹੈ ਫਸਲ ਦੀ ਪੈਦਾਵਾਰ ਦੀ?
ਜੋ ਮੈਂ ਮੇਰੇ ਹਿਸਾਬ ਨਾਲ ਵੀ ਜਿੰਨੀ ਕੁ ਪਿਛਲੇ ਸਾਲ ਸੀਗੀ, ਉਹਦੇ ਨਾਲ ਨੀਅਰ ਅਬਾਊਟ ਤੀਹ ਚਾਲੀ ਪਰਸੈਂਟ ਥੱਲੇ ਜਾਏਗੀ।